ਲਾਗੂ ਕਰੋ, ਲਾਗੂ ਕਰੋ, ਬੇਅਦਬੀ ਤੇ ਦੋਸ਼ੀਆਂ ਤੇ ਐਮਐਸਏ ਲਾਗੂ ਕਰੋ, ਲਾਗੂ ਕਰੋ, ਲਾਗੂ।
ਮਾਈਕ ਬੰਦ ਕਰ ਦੀ।
ਦੋ ਸੌ ਚਾਰ ਸੌ ਬੈਠਾ ਉੱਠ ਖੜ ਨੂੰ ਸੁਚੇਤ ਹੋਣਾ ਪੈਣਾ। ਅੱਜ ਜਿੰਨੀਆਂ ਸੰਗਤਾਂ ਇੱਥੇ, ਮੈਂ ਪਹਿਲਾਂ ਵੀ
ਛੱਡ ਦੇਣਾ ਹੈ ਤੇ ਫਿਰ ਇਹਦਾ ਮਤਲਬ ਕੱਲ ਨੂੰ ਕੋਈ ਵੀ ਬੇਅਦਬੀ ਕਰੂ।
ਦੇਖੋ ਜੀ, ਮਾਮਲਾ ਤੇ ਆਪਣਾ ਸਾਰਿਆਂ ਨੂੰ, ਤੁਹਾਨੂੰ ਤੇ ਸਾਨੂੰ ਪਤਾ, ਨੌਂ ਸਾਲ ਹੋ ਗਏ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੂੰ ਚੋਰੀ ਕੀਤਾ ਗਿਆ, ਫਿਰ ਪੋਸਟਰ ਲਗਾਏ ਗਏ, ਚੈਲੰਜ ਕੀਤਾ ਗਿਆ, ਅੰਗ ਬਰਗਾੜੀ ਦੀਆਂ ਗਲੀਆਂ ਨਾਲੀਆਂ 'ਚ ਖਿਲਾਰੇ ਗਏ। ਉਸ ਤੋਂ ਬਾਅਦ ਜਦੋਂ ਸਿੱਖ ਸੰਗਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਰੋਸ ਨੂੰ ਲੈ ਕੇ ਇਸ ਚੌਂਕ ਵਿੱਚ ਬੈਠੀਆਂ ਸੀ, ਤੁਹਾਡੇ ਸਾਰਿਆਂ ਦੇ ਸਾਹਮਣੇ ਇੱਥੇ ਗੋਲੀਆਂ ਚੱਲੀਆਂ, ਪਾਣੀ ਦੀਆਂ ਗੰਦੇ ਦੀਆਂ ਵਿਛਾੜਾਂ ਹੋਈਆਂ, ਬਹਿਬਲ ਕਲਾਂ ਵਿੱਚ ਦੋ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਦੋ ਸਰਕਾਰਾਂ ਬੇਅਦਬੀ ਦੇ ਮੁੱਦੇ ਨੂੰ ਲੈ ਕੇ ਬਣੀਆਂ, ਪਹਿਲੀ ਕੈਪਟਨ ਦੀ, ਦੂਜੀ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ, ਤੇ ਸਤਾਰਾਂ ਅਠਾਰਾਂ ਮਹੀਨੇ ਦੀ ਸਰਕਾਰ ਜਿਹੜੇ ਪੰਥ ਦੀ ਸਰਕਾਰ ਕਹਿਣ ਵਾਲੇ ਉਹਨਾਂ ਦੀ ਸੀ, ਪਰੰਤੂ ਕਿਸੇ ਨੇ ਵੀ ਡੱਕਾ ਤੋੜ ਕੇ ਦੋਹਰਾ ਨਹੀਂ ਕੀਤਾ। ਕੈਪਟਨ ਅਮਰਿੰਦਰ ਸਿੰਘ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਇਹ ਗੱਲ ਕਹਿੰਦਾ ਸੀ ਕਿ ਅਸੀਂ ਜਸਟਿਸ ਦਿਆਂਗੇ, ਬੇਅਦਬੀਆਂ ਵਾਲਿਆਂ ਨੂੰ ਇਨਸਾਫ ਦਿਆਂਗੇ, ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ। ਫੇਰ ਚਰਨਜੀਤ ਸਿੰਘ ਚੰਨੀ ਛੇ ਮਹੀਨੇ ਰਹਿ ਕੇ ਗਏ, ਉਹਨਾਂ ਨੇ ਵੀ ਕਿਹਾ ਅਸੀਂ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਉਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਆਉਂਦੀ ਹੈ, ਇਹਦਾ ਜਿਹੜਾ ਕਨਵੀਨਰ ਆ ਉਹ ਕਹਿੰਦਾ ਸੀ ਚੌਵੀ ਘੰਟੇ 'ਚ ਇਨਸਾਫ ਦਿਆਂਗੇ, ਕੋਈ ਇਨਸਾਫ ਨਹੀਂ ਹੋਇਆ। ਦਸ ਵੀਹ ਪਰਸੈਂਟ ਇਸ ਸਰਕਾਰ ਨੇ ਕੰਮ ਕੀਤਾ ਕਿ ਕੋਟਕਪੂਰੇ ਦਾ ਚਲਾਨ ਪੇਸ਼ ਕੀਤਾ। ਹੁਣ ਹੈਰਾਨੀ ਦੀ ਗੱਲ ਇਹ ਆ ਕਿ ਦੋ ਸੌ ਪਚਾਨਵੇਂ ਏ ਜਿਹੜੀ ਤਿੰਨ ਐਫ ਆਈ ਆਰਾਂ ਦੇ ਉੱਤੇ ਦਰਜ ਹੈ, ਤਰੇਹਠ, ਇੱਕ ਸੌ ਸਤਾਰਾਂ, ਇੱਕ ਸੌ ਅਠਾਈ, ਪਰੰਤੂ ਸੌਦਾ ਸਾਧ ਦੇ ਉੱਤੇ ਹਜੇ ਤੱਕ ਦੋ ਸੌ ਪਚਾਨਵੇਂ ਏ ਦੀ ਮਨਜ਼ੂਰੀ ਨਹੀਂ ਦੇ ਰਿਹਾ। ਮਨਜ਼ੂਰੀ ਕਿਹਨੇ ਦੇਣੀ ਆ? ਭਗਵੰਤ ਮਾਨ ਨੇ। ਉਹ ਗ੍ਰਹਿ ਮੰਤਰਾਲਾ ਉਹਦੇ ਕੋਲ ਆ। ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ ਕਿ ਸਿੱਖਾਂ ਦੇ ਨਾਲ ਏਡੀ ਵੱਡੀ ਬੇਇਨਸਾਫੀ ਹੈਗੀ ਆ ਕਿ ਇੱਕ ਸੌਦਾ ਸਾਧ ਦੇ ਉੱਤੇ ਦੋ ਸੌ ਪਚਾਨਵੇਂ ਏ ਹੀ ਨਹੀਂ ਚਲਾਈ ਜਾ ਰਹੀ, ਦੂਜਾ ਉਹਦਾ ਅਰਸ਼ ਧੂਰੀ, ਸੰਦੀਪ ਬਰੇਟਾ ਸ਼ਰੇਆਮ ਖੁੱਲੇ ਤੁਰੇ ਫਿਰਦੇ, ਉਹਨਾਂ ਨੂੰ ਫੜਿਆ ਨਹੀਂ ਜਾ ਰਿਹਾ, ਤੀਜਾ ਬਾਈਬਲ ਦਾ ਚਲਾਨ ਨਹੀਂ ਪੇਸ਼ ਕੀਤਾ ਜਾ ਰਿਹਾ, ਚੌਥਾ ਜਿਹੜੀ ਸਰਕਾਰ ਆ ਉਹਨੇ ਕੇਸਾਂ ਦੀ ਪੈਰਵਾਈ ਕਰਨੀ ਹੁੰਦੀ ਆ ਤੇ ਕੇਸ ਸਾਰੇ ਇੱਥੋਂ ਟਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ। ਸੋ ਇਸ ਕਰਕੇ ਇਸ ਸਾਰੇ ਰੋਹ ਰੋਸ ਨੂੰ ਦੇਖਦੇ ਹੋਏ ਅੱਜ ਸਤਿਗੁਰੂ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆ, ਅਸੀਂ ਰੋਸ ਵਜੋਂ ਇੱਥੇ ਸ਼ਾਂਤਮਈ ਜਾਪ ਕਰਕੇ ਅਸੀਂ ਮਨਾਉਣਾ ਤਾਂ ਗੁਰਦੁਆਰਿਆਂ 'ਚ ਆ ਪਹਿਲਾ ਪ੍ਰਕਾਸ਼, ਪਰ ਇਹ ਸਰਕਾਰ ਨੂੰ ਰੋਸ ਵਜੋਂ, ਸਰਕਾਰ ਦੀ ਢਿੱਲੀ ਕਾਰਗੁਜ਼ਾਰੀ ਕਰਕੇ ਰੋਸ ਵਜੋਂ ਅੱਜ ਸਾਨੂੰ ਚੌਂਕ ਵਿੱਚ ਬੈਠਣ ਲਈ ਮਜਬੂਰ ਹੋਣਾ ਪਿਆ। ਇਹ ਸੰਕੇਤਕ ਹੈ, ਪਰ ਜੇ ਸਰਕਾਰ ਹਜੇ ਵੀ ਨਾ ਸੁਧਰੀ ਤੇ ਆਉਣ ਵਾਲੇ ਦਿਨਾਂ ਵਿੱਚ ਇਹ ਜਿਹੜਾ ਰੂਪ ਆ ਇਹ ਵੱਡਾ ਹੋ ਜਾਣਾ ਆ, ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ।
ਬਿਲਕੁਲ ਜੀ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਜਿਹੜੇ ਮੁੱਖ ਦੋਸ਼ੀ ਆ ਗੁਰਮੀ ਬਾਬਾ ਜਿਹੜਾ ਰਾਮ ਰਹੀਮ ਆ, ਬਲਾਤਕਾਰੀ ਸਾਧ ਆ, ਉਹਦੇ ਤੇ ਉਹਦੇ ਚੇਲਿਆਂ ਤੇ ਅੱਜ ਤੱਕ ਜਿਹੜਾ ਕੇਸ ਨਹੀਂ ਚਲਾਇਆ ਜਾ ਰਿਹਾ। ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਗ੍ਰਹਿ ਸਕੱਤਰ ਵੱਲੋਂ ਉਹਦੇ ਤੇ ਜਿਹੜੀ ਰੋਕ ਲਾਈ ਗਈ ਆ ਉਹਨੂੰ ਚਲਾਉਣ ਦੇ ਲਈ ਅਤੇ ਗੋਲੀकांड ਦੇ ਵਿੱਚ ਜਿਹੜੇ ਨਾਮਜ਼ਦ ਲੋਕ ਆ ਜਾਂ ਜਿਹੜੀ ਹਜੇ ਅਧੂਰੀ ਜਾਂਚ ਪਈ ਉਹਨੂੰ ਪੂਰਾ ਕਰਨ ਦੇ ਲਈ। ਤਰਾਸਦੀ ਦੀ ਗੱਲ ਇਹ ਆ ਕਿ ਆਹ ਸਰਕਾਰ ਇਸ ਵਿਸ਼ੇ ਤੇ ਆਈ ਆ, ਚੌਵੀ ਘੰਟਿਆਂ 'ਚ ਲੋਕਾਂ ਨੂੰ ਝੂਠਾ ਲਾਰਾ ਲਾ ਕੇ ਆਈ ਆ ਵੀ ਅਸੀਂ ਇਹਦਾ ਇਨਸਾਫ ਕਰਾਂਗੇ, ਤੇ ਅੱਜ ਤਿੰਨ ਸਾਲ ਦਾ ਸਮਾਂ ਬੀਤਣ ਤੇ ਵੀ ਇਹਨਾਂ ਨੂੰ ਧਰਨਿਆਂ ਦੇ ਰੂਪ ਦੇ ਵਿੱਚ ਆ ਕੇ ਸਾਨੂੰ ਦੱਸਣਾ ਪੈ ਰਿਹਾ ਕਿ ਭਾਈ ਤੁਹਾਡੇ ਵਾਅਦੇ ਹਜੇ ਤੱਕ ਪੂਰੇ ਨਹੀਂ ਹੋਏ, ਉਹ ਵੀ ਜਿਨ੍ਹਾਂ ਤੇ ਤੁਸੀਂ ਸਰਕਾਰ ਬਣਾਈ ਹੋਵੇ। ਸੋ ਅੱਜ ਦਾ ਇਹ ਪ੍ਰੋਟੈਸਟ ਉਸੇ ਸਬੰਧ 'ਚ ਹੀ ਆ। ਦੋ ਸੌ ਪਚਾਨਵੇਂ ਏ ਸੈਕਸ਼ਨ ਦੇ ਤਹਿਤ ਉਸ ਰਾਮ ਰਹੀਮ ਤੇ ਬਲਾਤਕਾਰੀ ਦੇ ਉੱਤੇ ਕੇਸ ਚੱਲਣਾ ਚਾਹੀਦਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਹਦੇ ਚੇਲੇ ਹਜੇ ਭਗੌੜੇ ਆ ਉਹਨਾਂ ਤੇ ਵੀ ਕਾਰਵਾਈਆਂ ਜਿਹੜੀਆਂ ਹੋਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਪੰਜਾਬ ਦੇ ਵਿੱਚ ਲਿਆਉਣਾ ਚਾਹੀਦਾ, ਗ੍ਰਿਫਤਾਰ ਕਰਨਾ ਚਾਹੀਦਾ। ਦੇਖੋ, ਜਦੋਂ ਜਿਹੜੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਹੈ, ਅਕਾਲ ਤਖਤ ਸਾਹਿਬ ਤੋਂ ਜੇ ਕਿਸੇ ਵਿਅਕਤੀ ਦੇ ਖਿਲਾਫ ਐਕਸ਼ਨ ਲਿਆ ਜਾਂਦਾ, ਉਹਦੇ ਤੇ ਅਸੀਂ ਅਸੀਂ ਇੱਕ ਆਮ ਇਨਸਾਨ ਹੋਣ ਦੇ ਨਾਂ ਤੇ ਉਹਦੇ ਤੇ ਕੋਈ ਪ੍ਰਤੀਕਰਮ ਨਹੀਂ ਦੇ ਸਕਦੇ। ਅਕਾਲ ਤਖਤ ਦੀ ਮਰਯਾਦਾ ਦੇ ਅਨੁਸਾਰ ਉਹਨੂੰ ਤਨਖਾਹੀਆ ਕਰਾਰ ਦੇਣਾ ਹੀ ਸਾਡੇ ਲਈ ਇੱਕ ਅੱਜ ਦੇ ਟਾਈਮ 'ਚ ਵੱਡੀ ਗੱਲ ਹੈ। ਉਸ ਤੋਂ ਬਾਅਦ ਉਹ ਤੇ ਸਜ਼ਾ ਕੀ ਲੱਗਦੀ ਆ, ਸਜ਼ਾ ਤੋਂ ਬਾਅਦ ਆਪਾਂ ਇਹ ਤੇ ਪ੍ਰਤੀਕਰਮ ਦੇ ਸਕਦੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਅਸੀਂ ਡਾਇਰੈਕਸ਼ਨ ਨਹੀਂ ਕਰ ਸਕਦੇ। ਅਸੀਂ ਸਿੱਖੀ ਸਿਧਾਂਤਾਂ ਤੇ ਚੱਲਦੇ ਹੋਏ ਅਸੀਂ ਉਹ ਤੇ ਡਾਇਰੈਕਸ਼ਨ ਨਹੀਂ ਦੇ ਸਕਦੇ। ਅਸੀਂ ਉਸ ਫੈਸਲੇ ਦਾ ਇੰਤਜ਼ਾਰ ਜ਼ਰੂਰ ਕਰਾਂਗੇ, ਉਸ ਤੋਂ ਬਾਅਦ ਜਿਹੜੇ ਪ੍ਰਤੀਕਰਮ ਹੋਣਗੇ ਉਹ ਅਸੀਂ ਕਰ ਸਕਦੇ ਹਾਂ।